ਭਾਰਤ ਅਤੇ ਪਾਕਿਸਤਾਨ ਦੇ ਵਿੱਚ ਵੱਧਦਾ ਤਣਾਅ, ਜਿਸ ਨੂੰ ਦੇਖਦੇ ਹੋਏ ਰਾਤੀ ਬੀਤੇ ਕੱਲ ਦੀ ਗੱਲ ਕਰੀਏ ਤਾਂ ਬੀਤੇ ਕੱਲ ਹੁਸ਼ਿਆਰਪੁਰ ਦੇ ਮੁਕੇਰੀਆਂ ਦੇ ਉੱਚੀ ਬਸੀ ਦੇ ਵਿੱਚ ਕੁਝ ਅਜਿਹੀਆਂ ਵੀਡੀਓ ਸਾਹਮਣੇ ਆਈਆਂ, ਜਿਸ ਦੇ ਵਿੱਚ ਇਹ ਦੇਖਿਆ ਗਿਆ ਕਿ ਕੁਝ ਮਿਜ਼ਾਈਲ ਨੁਮਾ ਚੀਜ਼ਾਂ ਜਿਹੜੀਆਂ ਹੈ ਉਹ ਅਸਮਾਨ ਤੋਂ ਲੰਘਦੀਆਂ ਨਜ਼ਰ ਆ ਰਹੀਆਂ ਸੀ, ਪਰ ਇਹਨਾਂ ਦੀ ਪੁਸ਼ਟੀ ਕਿਤੇ ਵੀ ਹੁੰਦੀ ਨਜ਼ਰ ਨਹੀਂ ਆ ਰਹੀ ਸੀ। ਇਸ ਵੇਲੇ ਬਹਿ ਪੱਤਾ ਪਿੰਡ ਦੇ ਵਿੱਚ ਪਹੁੰਚੇ ਹਾਂ, ਕਮਾਹੀ ਦੇਵੀ ਦਾ ਪਿੰਡ ਹੈ ਬਹਿ ਪੱਤਾ। ਤਸਵੀਰਾਂ ਲਾਈਵ ਤੁਹਾਨੂੰ ਦਿਖਾ ਰਹੇ ਹਾਂ ਕਿ ਇੱਥੇ ਇੱਕ ਮਿਜ਼ਾਈਲ ਡਿੱਗਿਆ ਹੈ। ਤਸਵੀਰਾਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਤੁਹਾਡੇ ਨਾਲ ਸਾਂਝੀਆਂ ਕਰੇ ਕਿ ਇੱਥੇ ਇੱਕ ਮਿਜ਼ਾਈਲ ਨੁਮਾ ਚੀਜ਼ ਡਿੱਗੀ ਹੈ, ਜਿਸ ਨੂੰ ਕਿ ਰੇਤਾ ਦੀਆਂ ਬੋਰੀਆਂ ਦੇ ਨਾਲ ਹੁਣ ਕਵਰ ਕਰ ਦਿੱਤਾ ਗਿਆ ਹੈ। ਔਰ ਇੱਥੇ ਇਸ ਸੁਨਸਾਨ ਜਗ੍ਹਾ ਦੇ ਵਿੱਚ ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਇੱਕ ਮਿਜ਼ਾਈਲ ਨੁਮਾ ਚੀਜ਼ ਡਿੱਗੀ ਹੈ, ਜਿਸ ਦੀਆਂ ਲਾਈਵ ਤਸਵੀਰਾਂ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਹਾਲਾਂਕਿ ਇੱਥੇ ਸਿਕਿਉਰਿਟੀ ਕਰਮੀ ਵੀ ਲਗਾਏ ਗਏ ਹਨ। ਸੋ ਜਿਹੜੀਆਂ ਬੀਤੇ ਰਾਤ ਵੀਡੀਓ ਸਾਹਮਣੇ ਆ ਰਹੀਆਂ ਸੀ, ਉਹਨਾਂ ਦੀ ਪੁਸ਼ਟੀ ਹੁੰਦੀ ਦਿਖਾਈ ਦੇ ਰਹੀ ਹੈ ਕਿ ਪਾਕਿਸਤਾਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਹਨ ਉਹਨਾਂ ਨੂੰ ਨਾਕਾਮ ਕੀਤਾ ਗਿਆ ਹੈ ਔਰ ਜਿਹੜਾ ਇੱਕ ਪ੍ਰਯਾਸ ਕੀਤਾ ਗਿਆ, ਜਿਹੜਾ ਬਾਰ-ਬਾਰ ਪ੍ਰਯਾਸ ਕੀਤਾ ਜਾ ਰਿਹਾ ਹੈ ਭਾਰਤ ਤੇ ਹਮਲਾ ਕਰਨ ਦਾ, ਉਸ ਨੂੰ ਸਿੱਧੇ ਤੌਰ ਤੇ ਨਾਕਾਮ ਕੀਤਾ ਗਿਆ ਹੈ, ਜਿਸ ਦੀਆਂ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਕਿ ਪਿੰਡ ਬਹਿ ਫੱਤਾ ਦੇ ਵਿੱਚ ਇੱਕ ਮਿਜ਼ਾਈਲ ਡਿੱਗੀ ਹੋਈ ਹੈ, ਜਿਸ ਦੀ ਜਿਸ ਦੀ ਤਸਵੀਰਾਂ ਤੁਹਾਨੂੰ ਲਾਈਵ ਸ਼ੇਅਰ ਕਰ ਰਹੇ ਹਾਂ ਕਿ ਇਹ ਲਗਾਤਾਰ ਜਦੋਂ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਅਜਿਹੀਆਂ ਕਈ ਗੱਲਾਂ ਸਾਹਮਣੇ ਆ ਰਹੀਆਂ ਹਨ ਕਿ ਅਲੱਗ-ਅਲੱਗ ਤਰ੍ਹਾਂ ਦੇ ਪ੍ਰਯਾਸ ਜਿਹੜੇ ਹਨ ਪਾਕਿਸਤਾਨ ਵੱਲੋਂ ਕੀਤੇ ਜਾ ਰਹੇ ਹਨ, ਡਰੋਨ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਮਿਜ਼ਾਈਲ ਹਮਲੇ ਕੀਤੇ ਜਾ ਰਹੇ ਹਨ। ਸੋ ਉਹਨਾਂ ਦੀ ਪੁਸ਼ਟੀ ਲਈ ਅਸੀਂ ਪਿੰਡ ਬਹਿ ਫੱਤਾ ਦੇ ਵਿੱਚ ਪਹੁੰਚੇ ਸੀ, ਜਿੱਥੇ ਕਿ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਕਿ ਬਹਿ ਫੱਤਾ ਦੇ ਵਿੱਚ ਜਿਹੜੀ ਇੱਕ ਖਾਲੀ ਜਗ੍ਹਾ ਦੇ ਉੱਤੇ ਮਿਜ਼ਾਈਲ ਡਿੱਗੀ ਹੈ ਔਰ ਉਸ ਦੀਆਂ ਤਸਵੀਰਾਂ ਤੁਹਾਨੂੰ ਲਾਈਵ ਸ਼ੇਅਰ ਕੀਤੀਆਂ ਹਨ। ਜਿਹੜੀਆਂ ਵੀਡੀਓ ਰਾਤੀ ਸਾਹਮਣੇ ਆ ਰਹੀਆਂ ਸੀ ਉੱਚੀ ਬਸੀ ਤੋਂ, ਪਿੰਡ ਬਹਿ ਫੱਤਾ ਤੋਂ, ਉਹਨਾਂ ਦੀ ਪੁਸ਼ਟੀ ਲਈ ਇੱਥੇ ਪਹੁੰਚੇ ਸੀ ਔਰ ਖੇਤਾਂ ਦੇ ਵਿੱਚ ਇੱਕ ਮਿਜ਼ਾਈਲ ਡਿੱਗਾ ਹੋਣਾ ਇਹ ਜਿਹੜਾ ਪਾਕਿਸਤਾਨ ਦੇ ਜਿਹੜੇ ਨਾਪਾਕ ਇਰਾਦੇ ਹੈ ਉਹਨਾਂ ਨੂੰ ਸਿੱਧੇ ਤੌਰ ਤੇ ਦਰਸਾਉਂਦੀਆਂ ਹਨ। ਹਾਲਾਂਕਿ ਇਸ ਮਿਜ਼ਾਈਲ ਨੂੰ ਜਿਹੜਾ ਹੈ ਉਹ ਡਿਸਪੋਜ਼ ਕਰ ਦਿੱਤਾ ਗਿਆ ਹੈ ਔਰ ਤਸਵੀਰਾਂ ਤੁਸੀਂ ਫੇਰ ਵੀ ਪਿੰਡ ਬਹਿ ਫੱਤਾ ਤੋਂ ਲਾਈਵ ਦੇਖੀਆਂ ਹਨ ਕਿ ਜਿਹੜੀਆਂ ਰਾਤੀ ਜਿਹੜੀਆਂ ਵੀਡੀਓ ਸਾਹਮਣੇ ਆ ਰਹੀਆਂ ਸੀ, ਉਹਨਾਂ ਦੀ ਪੁਸ਼ਟੀ ਇਹ ਹੈ ਕਿ ਅੱਜ ਪਿੰਡ ਬਹਿ ਫੱਤਾ ਦੇ ਇੱਕ ਖਾਲੀ ਥਾਂ ਦੇ ਉੱਤੇ ਇੱਕ ਖੇਤ ਦੇ ਵਿੱਚ ਇੱਕ ਮਿਜ਼ਾਈਲ ਨੁਮਾ ਚੀਜ਼ ਡਿੱਗੀ ਦਿਖਾਈ ਦੇ ਰਹੀ ਹੈ ਔਰ ਉਸ ਨੂੰ ਹੁਣ ਬੋਰੀਆਂ ਦੇ ਨਾਲ ਕਵਰ ਕਰ ਦਿੱਤਾ ਹੈ। ਜਲਦ ਹੀ ਹਾਜ਼ਰ ਹੋਵਾਂਗੇ ਅਗਲੀ ਵੱਡੀ ਅਪਡੇਟ ਦੇ ਨਾਲ, ਜਿਹੜੀਆਂ ਕਿ ਜਿਵੇਂ ਕਿ ਰਾਤੀ ਇੱਕ ਮਾਹੌਲ ਜਿਹੜਾ ਹੈ ਸਨਸਨੀਖੇਜ਼ ਬਣਿਆ ਹੋਇਆ ਸੀ, ਇੱਕ ਤਣਾਅਪੂਰਨ ਮਾਹੌਲ ਬਣਿਆ ਹੋਇਆ ਸੀ। ਦਸੂਹਾ ਤੇ ਮੁਕੇਰੀਆਂ ਦੀ ਖਾਸ ਕਰ ਗੱਲ ਕਰੀਏ ਤਾਂ ਉੱਥੇ ਬੜਾ ਇੱਕ ਡਰ ਦਾ, ਸਹਿਮ ਦਾ ਮਾਹੌਲ ਸੀ। ਅਲੱਗ-ਅਲੱਗ ਤਰ੍ਹਾਂ ਦੀਆਂ ਵੀਡੀਓ ਸਾਹਮਣੇ ਆ ਰਹੀਆਂ ਸੀ, ਪਰ ਉਹਨਾਂ ਦੀ ਪੁਸ਼ਟੀ ਨਹੀਂ ਕੀਤੀ ਜਾ ਰਹੀ ਸੀ। ਉਸ ਪੁਸ਼ਟੀ ਲਈ ਅਸੀਂ ਇੱਥੇ ਪਿੰਡ ਬਹਿ ਫੱਤਾ ਦੇ ਵਿੱਚ ਪਹੁੰਚੇ ਹਾਂ, ਜਿੱਥੇ ਤੁਸੀਂ ਸਾਫ਼ ਤੌਰ ਤੇ ਦੇਖਿਆ ਹੈ ਕਿ ਇੱਕ ਮਿਜ਼ਾਈਲ ਨੁਮਾ ਚੀਜ਼ ਜਿਹੜੀ ਹੈ ਇੱਥੇ ਖੇਤਾਂ ਦੇ ਵਿੱਚ ਡਿੱਗੀ ਦਿਖਾਈ ਦੇ ਰਹੀ ਹੈ। ਕੈਮਰਾ ਪਰਸਨ ਅਮਿਤ ਠਾਕੁਰ ਦਾ ਯੋਗੇਸ਼ ਕੁਮਾਰ, PTC News, ਹੁਸ਼ਿਆਰਪੁਰ।